ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਬਾਣੀ ਸ਼ਬਦ ਆਰੰਭ ਹੋਇਆ ਹੈ। ਪਿਛਲੇ ਜੋ ਪੰਜ ਸ਼ਬਦ ਸਨ, ਉਹ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਸੀ। ਇਹ ਜੋ ਸ਼ਬਦ ਹੈ ਤੀਜੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦਾ ਸ਼ਬਦ ਹੈ। ਭਾਵੇਂ ਕਿ ਗੂਜਰੀ ਰਾਗ ਦੇ ਵਿੱਚ ਅਸ਼ਟਪਦੀਆਂ ਸ਼ਬਦ ਚੱਲ ਰਹੇ ਹਨ। ਇਹ ਜੋ ਸ਼ਬਦ ਹੈ 506 ਅੰਗ ਤੇ ਸੁਭਾਇਮਾਨ। ਇਸ ਸ਼ਬਦ ਦੇ 10 ਪਦ ਹਨ। ਭਾਵੇਂ ਕਿ ਅਸ਼ਟਪਦੀਆਂ ਸ਼ਬਦ ਦਾ ਅਰਥ ਹੁੰਦਾ 8 ਪਦ, 8 ਪਦਾਂ ਵਾਲੇ ਸ਼ਬਦ, ਪਰ ਇੱਥੇ ਮਹਾਰਾਜ ਗੁਰੂ ਅਮਰਦਾਸ ਜੀ ਦਾ ਸ਼ਬਦ 10 ਪਦਾਂ ਦਾ ਸ਼ਬਦ ਹੈ। ਤੇ ਸੰਗਤ ਜੀ, ਉਹ ਮਹਾਰਾਜ ਤੀਜੇ ਪਾਤਸ਼ਾਹ ਜੀ ਦੀ ਬਾਣੀ ਇਹ ਸ਼ਬਦ ਆਰੰਭ ਹੁੰਦਾ ਹੈ। ਆਓ ਪਾਤਸ਼ਾਹ ਜੀ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਹੋਏ, ਮੰਗਲਾਚਰਨ ਕਰਦੇ ਹੋਏ ਸ਼ਬਦ ਦੀ ਭਾਈ ਆਰੰਭਤਾ ਕਰਦੇ ਹਨ ਜੀ। ਗੂਜਰੀ ਮਹੱਲਾ ਤੀਜਾ ਘਰ ਪਹਿਲਾ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਗੁਜਰੀ ਰਾਗ ਦੇ ਵਿੱਚ ਤੀਜੇ ਪਾਤਸ਼ਾਹ ਜੀ ਦੀ ਬਾਣੀ ਹੈ। ਪਹਿਲੇ ਘਰ ਸੁਰ ਤਾਲ ਦੇ ਵਿੱਚ ਗਾਣ ਦੀ ਮਹਾਰਾਜ ਜੀ ਹਦਾਇਤ ਕਰਦੇ ਹਨ ਤੇ ਅਕਾਲ ਪੁਰਖ ਦੀ ਮਹਿਮਾ ਦਰਸਾਉਂਦੇ ਹਨ ਕਿ ਉਹ ਇੱਕ ਹੈ, ਪਰਿਪੂਰਨ ਹੈ, ਸਾਰਿਆਂ ਦਾ ਮਾਲਕ ਹੈ। ਇੱਥੋਂ ਤੱਕ ਕਿ ਖੰਡ ਬ੍ਰਹਮੰਡ ਪ੍ਰਿਥਵੀ ਉਹਦੇ ਹੁਕਮ ਵਿੱਚ ਚੱਲ ਰਹੀ ਹੈ, ਜਿਹਦੀ ਮੂਰਤ ਮਹਾਰਾਜ ਜੀ ਕਹਿੰਦੇ ਭਾਈ ਸੱਤ ਹੈ, ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ ਦਾ ਭਾਵ ਹੁੰਦਾ ਕਿ ਸੱਚੇ ਗੁਰੂ ਦੀ ਮੇਲ ਕਿਰਪਾ ਦੇ ਨਾਲ ਹਰੀ ਦੀ ਪ੍ਰਾਪਤੀ ਹੈ ਜੀ। ਨਿਰਤ ਕਰੀ ਇਹ ਮਨ ਨਚਾਈ, ਗੁਰ ਪ੍ਰਸਾਦੀ ਆਪ ਗਵਾਈ। ਚਿੱਤ ਥਿਰ ਰਾਖੈ ਸੋ ਮੁਕਤ ਹੋਵੈ, ਜੋ ਇੱਛੀ ਸੋਈ ਫਲ ਪਾਈ।
ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਤੀਜੇ ਪਾਤਸ਼ਾਹ ਇਸ ਸ਼ਬਦ ਦੀ ਭਾਈ ਆਰੰਭਤਾ ਕਰਦੇ ਹਨ। ਤੇ ਭਾਵੇਂ ਕਿ ਕੁਝ ਲੇਖਕਕਾਰ ਟੀਕਾਕਾਰਾਂ ਨੇ ਸ਼ਬਦ ਦੀ ਥਾਨਕਾ ਦਰਸਾਈ ਹੈ, ਇਹ ਤੀਜੇ ਪਾਤਸ਼ਾਹ ਜੀ ਨੇ ਜਿਸ ਵੇਲੇ ਸ਼ਬਦ ਉਚਾਰਨ ਕੀਤੇ ਤੇ ਮਹਾਰਾਜ ਜੀ ਦੇ ਦਰ ਘਰ ਦੀ ਮਹਿਮਾ ਸੁਣਦੇ ਹੋਏ ਗੋਬਿੰਦਵਾਲ ਸਾਹਿਬ ਵਿਖੇ ਸਤਿਗੁਰੂ ਜੀ ਦਾ ਰਿਹਾ ਕਰਦੇ ਸੀ ਤੇ ਤਖਤਾਂ ਤੇ ਬਿਰਾਜਮਾਨ ਹੋ ਕੇ ਸੰਗਤਾਂ ਨੂੰ ਮਹਾਰਾਜ ਉਪਦੇਸ਼ ਬਖਸ਼ਦੇ ਸੀ। ਤੇ ਅਚਾਨਕ ਚੱਕ ਲੇਖਕਕਾਰ ਕਹਿੰਦੇ ਨੇ ਕਿ ਉੱਥੇ ਨਿਰਤਕਾਰੀਏ, ਜਿਹਨੂੰ ਕਹਿੰਦੇ ਹਨ ਰਾਸ ਵਿਖਾਣ ਵਾਲੇ, ਰਾਸ ਕਰਨ ਵਾਲੇ ਜਿਹੜੇ ਸੀ, ਉਹ ਟੋਲਾ ਪਹੁੰਚਿਆ। ਪੁਰਾਤਨ ਸਮਿਆਂ ਵਿੱਚ ਲੋਕ ਰਾਸ ਬਹੁਤ ਵੇਖਿਆ ਕਰਦੇ ਸੀ ਤੇ ਰਾਸਕਾਰੀਏ ਜਿਹੜੇ ਸਨ ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ ਜਾਇਆ ਕਰਦੇ ਸੀ। ਉੱਥੇ ਆਪਣੇ ਰਾਸਕਾਰੀ ਦਿਖਾਣੀ, ਪੇਸ਼ਕਾਰੀ ਦਿਖਾਣੀ, ਨਾਚ ਕਰਨੇ ਜਾਂ ਕੋਈ ਚੋਜ ਕਰਨੇ, ਕੋਈ ਢੰਗ ਤਰੀਕੇ ਨਾਲ ਲੋਕਾਂ ਨੂੰ ਖੁਸ਼ ਕਰਨਾ, ਉਹਨੂੰ ਰਾਸ ਕਹਿੰਦੇ ਹਨ। ਤੇ ਦੇਖਦੇ ਹੋਏ ਕਿ ਮਹਾਰਾਜ ਗੁਰੂ ਅਮਰਦਾਸ ਜੀ ਦੇ ਦਰ ਘਰ ਦੇ ਵਿੱਚ ਬਹੁਤ ਭੀੜ ਹੋਇਆ ਕਰਦੀ ਸੀ, ਸੰਗਤਾਂ ਦੂਰ ਦੂਰ ਤੋਂ ਦਰਸ਼ਨਾਂ ਵਾਸਤੇ ਆਉਂਦੀਆਂ ਤੇ ਮਹਾਰਾਜ ਦੇ ਚਰਨਾਂ ਵਿੱਚ ਸੇਵਾ ਕਰਦੀਆਂ, ਖੁਸ਼ੀਆਂ ਲੈਂਦੀਆਂ। ਤੇ ਇਹਨਾਂ ਦੇ ਮਨ ਵਿੱਚ ਆਇਆ ਕਿ ਅਸੀਂ ਮਹਾਰਾਜ ਕੋਲ ਜਾਈਏ, ਕਿਉਂਕਿ ਇਹਨਾਂ ਦਾ ਰਾਸਕਾਰੀਆਂ ਜਿਹੜੇ ਲੋਕ ਹੁੰਦੇ ਹਨ, ਇਹ ਭੀੜ ਭੜੱਕੇ ਵਿੱਚ ਜਾਂ ਸ਼ਹਿਰਾਂ ਪਿੰਡਾਂ ਵਿੱਚ ਜਾਂਦੇ ਹਨ ਕਿ ਜਿੱਥੇ ਚਾਰ ਜੀ ਇਕੱਠੇ ਹੋ ਜਾਣ, ਲੋਕ ਇਕੱਠੇ ਹੋ ਜਾਣ, ਕਿ ਸਾਨੂੰ ਪੈਸੇ ਮਾਇਆ ਮਿਲ ਜਾਵੇ। ਤੇ ਮੇਲਿਆਂ ਦੇ ਵਿੱਚ ਜਾਂ ਜਿੱਥੇ ਕੋਈ ਲੋਕ ਜੁੜਦੇ ਹਨ, ਸਭਾ ਜੁੜਦੀਆਂ ਹਨ, ਉੱਥੇ ਜਾ ਕੇ ਰਾਸ ਵਿਖਾਉਂਦੇ ਹਨ। ਤੇ ਇਹਨਾਂ ਸਮਝਿਆ ਕਿ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਘਰ ਬਹੁਤ ਭੀੜ ਹੁੰਦੀ ਹੈ, ਸੰਗਤ ਹੁੰਦੀ ਹੈ, ਉੱਥੇ ਜਾ ਕੇ ਕਿਉਂ ਨਾ ਰਾਸ ਦਿਖਾਈ ਜਾਵੇ। ਮਹਾਰਾਜ ਤੋਂ ਬੇਨਤੀ ਕਰਕੇ ਆਗਿਆ ਲਈ ਜਾਏ ਤੇ ਮਹਾਰਾਜ ਗੁਰੂ ਅਮਰਦਾਸ ਜੀ ਦੇ ਕੋਲ ਚਲੇ ਗਏ ਰਾਸਕਾਰੀਏ। ਕਹਿੰਦੇ, ਮਹਾਰਾਜ, ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਤੁਹਾਡੇ ਦਰ ਘਰ ਬਹੁਤ ਸੰਗਤਾਂ ਆਉਂਦੀਆਂ ਨੇ, ਭੀੜ ਹੁੰਦੀ ਹੈ, ਕਿ ਅਸੀਂ ਇੱਥੇ ਰੰਗ ਤਮਾਸ਼ਾ ਦਿਖਾਣਾ, ਰਾਸ ਦਿਖਾਣੀ ਹੈ, ਜੇ ਤੁਸੀਂ ਹੁਕਮ ਕਰੋ, ਜੇ ਤੁਸੀਂ ਸਾਡੀ ਬੇਨਤੀ ਪ੍ਰਵਾਨ ਕਰੋ, ਅਸੀਂ ਸੰਗਤਾਂ ਨੂੰ ਰਾਸ ਦਿਖਾਈਏ। ਤੇ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਜੀ ਉਸ ਵੇਲੇ ਉਪਦੇਸ਼ ਦਿੰਦੇ ਹੋਏ ਸ਼ਬਦ ਉਚਾਰਨ ਕਰਦੇ ਹਨ।
ਭਾਵੇਂ ਕਿ ਪਹਿਲਾਂ ਵੀ ਆਪਾਂ ਨੂੰ ਦੱਸਿਆ ਗਿਆ ਕਿ ਬਾਣੀ ਜਿਹੜੀ ਹੈ ਕਿਸੇ ਇੱਕ ਦਾ ਉਪਦੇਸ਼ ਨਹੀਂ, ਇੱਕ ਨੂੰ ਗੱਲ ਨਹੀਂ ਕਹਿੰਦੀ ਬਾਣੀ। ਜਦੋਂ ਵੀ ਮਹਾਰਾਜ ਨੇ ਸ਼ਬਦ ਉਚਾਰਨ ਕੀਤੇ, ਬਾਣੀ ਪੜ੍ਹੀ, ਬਾਣੀ ਉਚਾਰੀ, ਤੇ ਇੱਕ ਦੇ ਨਾਲ ਦੁਨੀਆ ਨੂੰ ਉਪਦੇਸ਼ ਹੁੰਦਾ ਬਾਣੀ ਦਾ। ਇੱਕ ਸਰੀਰ ਵਾਸਤੇ ਕੋਈ ਸ਼ਬਦ ਬਾਣੀ ਨਹੀਂ ਹੈ, ਇਹ ਸੰਸਾਰ ਦੇ ਵਾਸਤੇ ਸੱਚੀ ਬਾਣੀ ਹੈ, ਧੁਰ ਕੀ ਬਾਣੀ ਹੈ। ਇਹ ਮਹਾਰਾਜ ਵੀ ਸਮਾਂ ਬਣਦਾ ਸੀ ਤੇ ਸਤਿਗੁਰੂ ਜੀ ਉਪਦੇਸ਼ ਬਖਸ਼ਦੇ ਸੀ, ਬਾਣੀ ਉਚਾਰਨ ਕਰਦੇ ਸੀ। ਤੇ ਅੱਜ ਬਹਾਨੇ ਦੇ ਨਾਲ ਨਿਰਤਕਾਰੀ ਆਏ ਤੇ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤੇ, ਉੱਥੇ ਦੁਨੀਆ ਨੂੰ ਸਿੱਖਿਆ ਦਿੱਤੀ। ਇਸ ਸ਼ਬਦ ਵਿੱਚ ਵੱਡੀ ਸਿੱਖਿਆ ਹੈ ਸਾਡੇ ਵਾਸਤੇ। ਭਾਵੇਂ ਕਿ ਥਾਨਕਾ ਹੈ, ਜ਼ਰੂਰੀ ਨਹੀਂ ਕਿ ਆਪਾਂ ਮੰਨੀਏ, ਪਰ ਸਤਿਗੁਰੂ ਜੀ ਸਦਾ ਹੀ ਇਸੇ ਤਰ੍ਹਾਂ ਉਪਦੇਸ਼ ਦਿੰਦੇ ਸੀ। ਗੁਰੂ ਨਾਨਕ ਮਹਾਰਾਜ ਜੀ ਵੀ ਇਸੇ ਤਰ੍ਹਾਂ ਹੀ ਚਰਚਾ ਕਰਦੇ ਸੀ ਤੇ ਸ਼ੁਰੂ ਤੋਂ ਗੁਰੂ ਨਾਨਕ ਮਹਾਰਾਜ ਤੋਂ ਚੱਲਿਆ ਆ ਰਿਹਾ ਸੀ। ਜਦੋਂ ਵੀ ਕਿਸੇ ਬ੍ਰਾਹਮਣ ਨਾਲ ਮੇਲ ਹੁੰਦਾ, ਚਰਚਾ ਹੁੰਦੀ, ਕਿਸੇ ਕਾਜੀ ਨਾਲ ਮੇਲ ਹੁੰਦਾ, ਚਰਚਾ ਹੋ ਜਾਂਦੀ, ਕਿਸੇ ਐਸੇ ਮਨੁੱਖ ਨਾਲ ਮੇਲ ਹੁੰਦਾ ਤੇ ਮਹਾਰਾਜ ਜੀ ਚਰਚਾ ਕਰਦੇ। ਇੱਥੇ ਨਿਰਤਕਾਰੀਆਂ ਨਾਲ ਮੇਲ ਹੋ ਗਿਆ ਮਹਾਰਾਜ ਦਾ। ਆਓ ਸਤਿਗੁਰੂ ਜੀ ਜਿੱਥੇ ਉਹਨਾਂ ਨੂੰ ਉਪਦੇਸ਼ ਬਖਸ਼ਦੇ ਹਨ, ਉੱਥੇ ਸਾਨੂੰ ਸਾਰਿਆਂ ਨੂੰ ਉਪਦੇਸ਼ ਦਿੰਦੇ ਹਨ ਜੀ। ਆਓ ਸਾਰੇ ਸ਼ਬਦ ਦੇ ਵਿੱਚ ਹੀ ਮਹਾਰਾਜ ਜੀ ਦੱਸਦੇ ਹਨ, ਨਿਰਤ ਕਰੀ ਹਰ ਮਨ ਨਚਾਈ, ਗੁਰ ਪ੍ਰਸਾਦੀ ਆਪ ਗਵਾਈ। ਤੇ ਮਹਾਰਾਜ ਜੀ ਕਹਿੰਦੇ, ਭਾਈ ਤੁਸੀਂ ਤਾਂ ਦੁਨੀਆ ਨੂੰ ਆਪ ਨੱਚਦੇ ਹੋ, ਟੱਪਦੇ ਹੋ, ਦੁਨੀਆ ਨੂੰ ਤਮਾਸ਼ਾ ਦਿਖਾਉਂਦੇ ਹੋ ਤੇ ਲੋਕ ਤੁਹਾਡੇ ਤੋਂ ਖੁਸ਼ ਹੁੰਦੇ ਹਨ। ਜਿਹੜੇ ਚਾਰ ਆਦਮੀ ਤੁਹਾਨੂੰ ਦੇਖਦਿਆਂ ਨੂੰ ਵੇਖ ਵੇਖ ਕੇ ਜੇ ਟੱਪਦਿਆਂ ਨੂੰ ਵੀ ਨਾਲ ਖੁਸ਼ ਹੁੰਦੇ ਹਨ। ਇਹ ਮਹਾਰਾਜ ਜੀ ਕਹਿੰਦੇ ਨੱਚਣਾ ਟੱਪਣਾ ਸਾਡੇ ਮਹਾਰਾਜ ਜੀ ਕਹਿੰਦੇ ਵਾਸਤੇ ਨਹੀਂ ਹੈ। ਕਹਿੰਦੇ ਅਸੀਂ ਇਸ ਨੱਚਣ ਟੱਪਣ ਨੂੰ ਨਹੀਂ ਕੁਝ ਸਮਝਦੇ। ਕਹਿੰਦੇ ਇੱਥੇ ਸੰਸਾਰ ਹੀ ਹੈ, ਸੰਸਾਰ ਲੋਕ ਇੱਥੇ ਨੱਚਣ ਟੱਪਣ ਤੇ ਖੁਸ਼ ਹੈ, ਕਿਉਂਕਿ ਲੋਕ ਸੰਸਾਰ ਜਿਹੜਾ ਹੈ ਮਾਇਆਵਤੀ ਸੰਸਾਰ ਹੈ। ਇਹ ਮਹਾਰਾਜ ਜੀ ਕਹਿੰਦੇ ਗੁਰੂ ਨਾਨਕ ਵੱਡੇ ਗੁਰਾਂ ਦੀ ਬਾਣੀ ਹੈ। ਸਤਿਗੁਰੂ ਜੀ ਆਸਾ ਜੀ ਦੀ ਵਾਰ 'ਚ ਉਪਦੇਸ਼ ਬਖਸ਼ਦੇ ਹਨ, ਅਨੇਕਾਂ ਹੀ ਉਹਨਾਂ ਦੇ ਸ਼ਬਦ ਹਨ। ਇਹ ਮਹਾਰਾਜ ਜੀ ਕਹਿੰਦੇ ਉਹਨਾਂ ਤੋਂ ਸਾਨੂੰ ਸੇਧ ਲੈਣੀ ਚਾਹੀਦੀ, ਗੁਰੂ ਅਮਰਦਾਸ ਜੀ ਕਹਿੰਦੇ। ਤੇ ਫਿਰ ਵੀ ਜੇ ਨਹੀਂ ਸਮਝ ਪੈਂਦੀ ਤੇ ਮਹਾਰਾਜ ਜੀ ਦੇਖੋ ਉੱਥੇ ਆਪ ਉਪਦੇਸ਼ ਬਖਸ਼ਦੇ ਹਨ, ਨਿਰਤਕਾਰੀਆਂ ਨੂੰ ਸਮਝਾਉਂਦੇ ਹਨ। ਕਹਿੰਦੇ ਨਹੀਂ ਭਾਈ, ਕਹਿੰਦੇ ਭਗਤੀ ਨਹੀਂ ਹੈ ਨੱਚਣਾ ਟੱਪਣਾ ਕਿ ਟੱਪ ਕੇ ਨੱਚ ਕੇ ਅਸੀਂ ਪਰਮਾਤਮਾ ਨੂੰ, ਠਾਕੁਰ ਨੂੰ, ਪ੍ਰਭੂ ਨੂੰ ਖੁਸ਼ ਕਰ ਲਈਏ, ਕਿ ਉਹਦੇ ਅੱਗੇ ਜਾ ਕੇ ਨੱਚਾਂਗੇ ਬਹੁਤਾ ਤੇ ਉਹ ਖੁਸ਼ ਹੋ ਜਾਵੇਗਾ, ਰਾਮ ਖੁਸ਼ ਹੋ ਜਾਵੇਗਾ ਭਗਵਾਨ। ਇਹ ਮਹਾਰਾਜ ਜੀ ਕਹਿੰਦੇ ਨਹੀਂ, ਕਹਿੰਦੇ ਸਾਡਾ ਮਨ ਨੱਚਣਾ ਚਾਹੀਦਾ, ਸਾਡਾ ਮਨ ਅਜੇ ਮਾਇਆ ਦੇ ਵਿੱਚ ਨੱਚਦਾ। ਕਹਿੰਦੇ ਬਾਹਰੋਂ ਸਾਡਾ ਮਨ ਨੱਚਦਾ ਨਾ, ਜਿਵੇਂ ਮਨ ਨੱਚਦਾ ਤਾਂ ਸਾਡਾ ਉਸੇ ਤਰ੍ਹਾਂ ਹੀ ਸਰੀਰ ਨੱਚਦਾ। ਮਨ ਹੀ ਨਚਾਉਂਦਾ ਸਰੀਰ ਨੂੰ, ਸਾਰਾ ਦਿਨ ਮਨ ਹੀ ਨੱਚਦਾ ਅੰਦਰ ਤੇ ਬਾਹਰੋਂ ਸਰੀਰ ਨੱਚਦਾ। ਮਨ ਦੇਖੋ ਜਿੱਧਰ ਨੂੰ ਮਨ ਭੱਜਦਾ ਨਾ ਸਾਡਾ ਫੁਰਨੇ ਪੈਦਾ ਕਰਕੇ, ਤੇ ਉਧਰ ਹੀ ਸਾਡਾ ਸਰੀਰ ਜਾਂਦਾ।
ਮਨ ਫੁਰਨਾ ਪੈਦਾ ਕਰਦਾ ਕਿ ਆਹ ਕੰਮ ਕਰਨਾ ਚੱਲ, ਤੇ ਭੱਜ ਲੈਂਦੇ ਹਾਂ ਅਸੀਂ ਉਸੇ ਵੇਲੇ, ਸਰੀਰ ਭੱਜਦਾ ਸਾਡਾ। ਤੇ ਜਿਸੇ ਤਰ੍ਹਾਂ ਮਨ ਗੁਰੂ ਚਰਨਾਂ ਵਿੱਚ ਜਦੋਂ ਕਿਸੇ ਦਾ ਜਾਂਦਾ, ਫਿਰ ਉਹਦੇ ਹੁਕਮ ਵਿੱਚ ਨੱਚਦਾ। ਤੇ ਮਹਾਰਾਜ ਜੀ ਕਹਿੰਦੇ ਤੁਸੀਂ ਨਿਰਤ ਕਰਦੇ ਹੋ, ਪਰ ਮਹਾਰਾਜ ਜੀ ਕਹਿੰਦੇ ਨਿਰਤ ਕਰੀ ਇਹੋ ਮਨ ਨਾਚੀ। ਕਹਿੰਦੇ ਇਹ ਨਿਰਤ ਐਸੀ ਹੈ, ਸਾਡਾ ਮਨ ਅੰਦਰ ਪੱਖੋਂ ਨੱਚਣਾ ਚਾਹੀਦਾ, ਸਰੀਰ ਦਾ ਨੱਚਣਾ ਟੱਪਣਾ ਸਾਡੇ ਲਈ ਮਹਾਰਾਜ ਜੀ ਕਹਿੰਦੇ ਨਾ ਬਰਾਬਰ ਹੈ। ਕਹਿੰਦੇ ਜਿੰਨਾ ਚਿਰ ਮਨ ਨਹੀਂ ਸਾਡਾ ਨੱਚਦਾ, ਓਨਾ ਚਿਰ ਸਰੀਰ ਦਾ ਨੱਚਣਾ ਨਿਫਲ ਹੈ। ਗੁਰ ਪ੍ਰਸਾਦੀ ਆਪ ਗਵਾਈ। ਕਹਿੰਦੇ ਅਸੀਂ ਗੁਰੂ ਦੀ ਕਿਰਪਾ ਦੇ ਨਾਲ, ਪ੍ਰਸਾਦੀ ਤੋਂ ਭਾਵ ਕਿਰਪਾ, ਕਹਿੰਦੇ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਆਪਾ ਗਵਾ ਲੈਣਾ ਚਾਹੀਦਾ, ਸਾਨੂੰ ਹਉਮੈ ਘਾਰ ਛੱਡਣਾ ਚਾਹੀਦਾ। ਚਿੱਤ ਥਿਰ ਰਾਖੈ ਸੋ ਮੁਕਤ ਹੋਵੈ, ਜੋ ਇੱਛੀ ਸੋਈ ਫਲ ਪਾਈ। ਮਹਾਰਾਜ ਜੀ ਕਹਿੰਦੇ ਭਾਈ ਜੋ ਚਿੱਤ ਥਿਰ ਰੱਖਦਾ ਨਾ ਗੁਰੂ ਦੇ ਅੱਗੇ, ਸਥਿਰ ਕਰ ਦਿੰਦਾ, ਇਹ ਕਹਿੰਦੇ ਉਹੀ ਮੁਕਤ ਹੈ। ਜੇ ਸਾਰਾ ਚਿੱਤ ਜਿਹੜਾ ਮਨ ਹੈ ਉਹ ਹੀ ਸਥਿਰ ਨਹੀਂ, ਟਕਾਈ ਦੇ ਵਿੱਚ ਨਹੀਂ, ਮਹਾਰਾਜ ਜੀ ਕਹਿੰਦੇ ਫਿਰ ਮੁਕਤੀ ਨਹੀਂ ਹੈ। ਕਹਿੰਦੇ ਮੁਕਤੀ ਤਾਂ ਹੈ ਜੇ ਚਿੱਤ ਥਿਰ ਰੱਖੈ। ਮਹਾਰਾਜ ਜੀ ਕਹਿੰਦੇ ਸਾਡਾ ਚਿੱਤ ਉਹਦੇ ਚਰਨਾਂ ਵਿੱਚ ਹੋਵੇ, ਹਾਜ਼ਰ ਹੋਵੇ, ਸੋ ਮੁਕਤ ਹੋਵੇ। ਮਹਾਰਾਜ ਜੀ ਕਹਿੰਦੇ ਤਾਂ ਅਸੀਂ ਮੁਕਤ ਹੋਣਾ। ਜੋ ਇੱਛੀ ਸੋਈ ਫਲ ਪਾਈ। ਮਹਾਰਾਜ ਜੀ ਕਹਿੰਦੇ ਜੋ ਇੱਛਾ ਕਰਾਂਗੇ ਮਹਾਰਾਜ ਉਹੋ ਜਿਹਾ ਫਲ ਦੇ ਦੇਣਗੇ। ਨਾਚ ਰੇ ਮਨ ਗੁਰ ਕੈ ਆਗੈ। ਰਹਾਉ ਦੀ ਪੰਕਤੀ ਹੈ, ਕੇਂਦਰੀ ਭਾਵ ਮਹਾਰਾਜ ਜੀ ਦਰਸਾ ਰਹੇ ਹਨ। ਗੁਰ ਕੈ ਭਾਣੇ ਨਾਚੇ ਤਾਂ ਸੁਖ ਪਾਵਹਿ, ਅੰਤੇ ਜਮ ਭਉ ਭਾਗੈ। ਰਹਾਉ। ਮਹਾਰਾਜ ਜੀ ਕਹਿੰਦੇ ਮਨਾ ਤੂੰ ਸੱਚੇ ਗੁਰੂ ਅੱਗੇ ਕਿਉਂ ਨਹੀਂ ਨੱਚਦਾ? ਕਹਿੰਦੇ ਦੁਨੀਆ ਨੂੰ ਖੁਸ਼ ਕਰਨ ਵਾਸਤੇ ਰਾਸਕਾਰੀਓ ਤੁਸੀਂ ਨੱਚਦੇ ਹੋ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਅੱਗੇ ਕਿਉਂ ਨਹੀਂ ਨੱਚਦੇ? ਤੁਹਾਡਾ ਮਨ ਕਿਉਂ ਨਹੀਂ ਨੱਚਦਾ ਉਹ ਮਾਲਕ ਅੱਗੇ? ਮਹਾਰਾਜ ਜੀ ਕਹਿੰਦੇ ਜੇ ਨੱਚੇਗਾ, ਗੁਰ ਕੈ ਭਾਣੇ ਨਾਚੇ। ਮਹਾਰਾਜ ਜੀ ਕਹਿੰਦੇ ਜੇ ਉਹਦੇ ਭਾਣੇ ਵਿੱਚ ਰਹਿ ਕੇ ਨੱਚਾਂਗੇ ਤਾਂ ਸੁਖ ਪਾਵੇ। ਮਹਾਰਾਜ ਜੀ ਕਹਿੰਦੇ ਫਿਰ ਸੁਖ ਮਿਲ ਜਾਵੇਗਾ, ਸੁਖ ਪਾ ਲਵਾਂਗੇ। ਮਹਾਰਾਜ ਜੀ ਕਹਿੰਦੇ ਜੋ ਉਹਦੇ ਭਾਣੇ ਵਿੱਚ ਆ ਜਾਵਾਂਗੇ। ਅੰਤੇ ਜਮ ਭਉ ਭਾਗੈ। ਫਿਰ ਮਹਾਰਾਜ ਜੀ ਕਹਿੰਦੇ ਅੰਤ ਦਾ ਸਮਾਂ ਜਦੋਂ ਮੌਤ ਸਾਹਮਣੇ ਹੈ, ਫਿਰ ਮਹਾਰਾਜ ਜੀ ਕਹਿੰਦੇ ਜਮ ਦਾ ਭਉ ਉਤਰ ਜਾਵੇਗਾ, ਮਰਨ ਦਾ ਫਿਰ ਡਰ ਨਹੀਂ ਰਵੇਗਾ, ਫਿਰ ਜਮ ਦਾ ਡਰ ਭਉ ਲਹਿ ਜਾਵੇਗਾ। ਮਹਾਰਾਜ ਜੀ ਕਹਿੰਦੇ ਫਿਰ ਅੰਦਰੋਂ ਨਿਰਮਲ ਹੋ ਜਾਵਾਂਗੇ। ਉਹ ਐਸਾ ਨਾਚ ਹੈ ਮਹਾਰਾਜ ਜੀ ਕਹਿੰਦੇ ਜਿਹੜਾ ਮਨ ਨੂੰ ਮਹਾਰਾਜ ਜੀ ਕਹਿੰਦੇ ਨਿਰਮਲ ਕਰਦਾ ਹੈ। ਕਹਿੰਦੇ ਅਸਲੀ ਸੁੱਖ ਮਿਲ ਜਾਂਦਾ, ਅੰਤ ਵੇਲੇ ਜਮ ਦਾ ਭੈ, ਮੌਤ ਦਾ ਭਾਵ, ਮੌਤ ਦਾ ਭੈ ਲਹਿ ਜਾਂਦਾ ਹੈ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਅਗਲਾ ਬੰਦ ਆਰੰਭ ਕਰਦੇ ਹਨ ਜੀ। ਆਪ ਨਚਾਏ ਸੋ ਭਗਤ ਕਹੀਐ, ਆਪਣਾ ਪਿਆਰ ਆਪ ਲਾਏ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੂੰ ਆਪ ਕਿਰਪਾ ਕਰਕੇ ਹੁਕਮ ਦੇ ਵਿੱਚ ਉਹ ਨਚਾ ਰਿਹਾ ਹੈ, ਉਹੀ ਸੱਚਾ ਭਗਤ ਕਿਹਾ ਜਾਂਦਾ ਹੈ। ਉਹੀ ਉਹਦਾ ਸੱਚਾ ਭਗਤ ਹੈ ਜਿਹੜਾ ਉਹਦੇ ਹੁਕਮ ਦੇ ਵਿੱਚ ਚੱਲਦਾ ਹੈ। ਕਹਿਣ ਤੋਂ ਭਾਵ ਹੈ, ਨੱਚਣ ਤੋਂ ਭਾਵ। ਮਹਾਰਾਜ ਜੀ ਕਹਿੰਦੇ ਆਪ ਨਚਾਏ, ਜਿਹਨੂੰ ਆਪ ਕਿਰਪਾ ਕਰਕੇ ਆਪਣੇ ਹੁਕਮ ਵਿੱਚ ਤੋਰਦਾ ਹੈ, ਮਹਾਰਾਜ ਜੀ ਕਹਿੰਦੇ ਉਹ ਸੱਚਾ ਭਗਤ ਕਹੀਐ। ਆਪਣਾ ਪਿਆਰ ਜਿਹਦੇ ਝੋਲੀ ਵਿੱਚ ਉਹ ਆਪ ਲਾ ਦਿੰਦਾ, ਪਾ ਦਿੰਦਾ। ਆਪ ਗਾਵੇ ਆਪ ਸੁਨਾਵੈ, ਇਸ ਮਨ ਅੰਧੇ ਕੋ ਮਾਰਗ ਪਾਏ। ਮਹਾਰਾਜ ਜੀ ਕਹਿੰਦੇ ਜਿਹੜਾ ਆਪ ਗਾਉਂਦਾ ਹੈ, ਕਹੀਏ ਕਿ ਅਸੀਂ ਗਾ ਰਿਹਾ ਨਹੀਂ। ਮਹਾਰਾਜ ਜੀ ਕਹਿੰਦੇ ਜਿਹਦੇ ਤੋਂ ਕਿਰਪਾ ਕਰ ਦਿੰਦਾ ਨਾ ਭਾਈ, ਉਹ ਆਪ ਨਹੀਂ, ਉਹ ਪਰਮਾਤਮਾ ਖੁਦ ਗਾਉਂਦਾ ਹੈ, ਉਹ ਆਪ ਗਵਾਉਂਦਾ ਹੈ, ਇਹ ਆਪ ਸੁਣਾਉਂਦਾ ਹੈ, ਉਹਦੇ ਵਿੱਚ ਬਹਿ ਕੇ ਆਪ ਹੀ ਗਾ ਰਿਹਾ, ਆਪ ਹੀ ਸੁਣਾ ਰਿਹਾ। ਇਹੋ ਮਨ ਅੰਧਾ, ਜਿਹੜਾ ਅੰਨ੍ਹਾ ਮਨ ਸੀ, ਜਿਹੜਾ ਅੰਨ੍ਹੇ ਵਾਹ ਭੱਜਦਾ ਸੀ, ਦੌੜਦਾ ਸੀ, ਅੰਨ੍ਹਪੁਣੇ ਦੇ ਵਿੱਚ ਜਿਹੜਾ ਸੰਸਾਰੀ ਪਦਾਰਥਾਂ ਦੇ ਮਾਇਆ ਦੇ ਮੋਹ ਵਿੱਚ ਨੱਚਦਾ ਸੀ, ਉਹਨੂੰ ਮਾਰਗ ਪੈ ਗਿਆ। ਮਾਰਗ ਤੋਂ ਭਾਵ ਰਸਤੇ ਤੇ ਆ ਗਿਆ। ਮਹਾਰਾਜ ਜੀ ਕਹਿੰਦੇ ਉਹ ਰਸਤੇ ਤੇ ਆ ਜਾਂਦਾ ਹੈ। ਅਨ ਦਿਨ ਨਾਚੈ ਸਕਤ ਨਚਾ ਨਿਵਾਰੈ, ਸਿਵ ਘਰ ਨੀਂਦ ਨਾ ਹੋਈ। ਮਹਾਰਾਜ ਜੀ ਤੀਜਾ ਪਦ ਆਰੰਭ ਕਰਦੇ ਹਨ। ਕਹਿੰਦੇ ਫਿਰ ਦਿਨ ਰਾਤ, ਮਹਾਰਾਜ ਜੀ ਕਹਿੰਦੇ ਫਿਰ ਦਿਨ ਰਾਤ ਹੀ ਨਾ ਨੱਚ। ਮਹਾਰਾਜ ਜੀ ਕਹਿੰਦੇ ਭਗਤ ਜਿਹੜੇ ਹਨ ਉਹ ਬਾਹਰੋਂ ਤਾਂ ਨਹੀਂ ਨੱਚਦੇ, ਕਹਿੰਦੇ ਉਹਨਾਂ ਦਾ ਮਨ ਦਿਨ ਰਾਤ ਉਹਦੇ ਹੁਕਮ ਵਿੱਚ ਨੱਚਦਾ ਹੈ। ਮਹਾਰਾਜ ਜੀ ਕਹਿੰਦੇ ਅਨ ਦਿਨ ਨਾਚੇ ਸਕਤ ਨਿਵਾਰੈ, ਸਿਵ ਘਰ ਨੀਂਦ ਨਾ ਹੋਈ। ਮਹਾਰਾਜ ਜੀ ਕਹਿੰਦੇ ਉਹ ਨੀਂਦ ਜਿਹੜੀ ਹੈ ਲਹਿ ਜਾਂਦੀ ਹੈ, ਜਿਹੜੀ ਚੜ੍ਹੀ ਹੈ ਨਾ ਮਨ ਨੂੰ, ਅਗਿਆਨਤਾ ਦਾ ਅੰਧੇਰਾ, ਅਗਿਆਨਤਾ ਦੀ ਨੀਂਦ, ਮਹਾਰਾਜ ਜੀ ਕਹਿੰਦੇ ਉਤਰ ਜਾਂਦੀ ਹੈ। ਸਕਤੀ ਘਰ ਜਗਤ ਸੁੱਤਾ ਨਾਚੈ ਟਾਪੇ ਅਵਰੋ ਗਾਵੈ, ਮਨਮੁਖ ਭਗਤ ਨਾ ਹੋਈ। ਮਹਾਰਾਜ ਜੀ ਕਹਿੰਦੇ ਸਕਤੀ ਦੇ ਘਰ ਦੇ ਵਿੱਚ ਜਗਤ ਸੁੱਤਾ ਪਿਆ ਹੈ। ਮਹਾਰਾਜ ਜੀ ਕਹਿੰਦੇ ਸੰਸਾਰ ਹੈ ਨਾ ਜਿਹੜਾ, ਸ੍ਰਿਸ਼ਟੀ ਹੈ, ਲੋਕ ਹਨ, ਕਹਿੰਦੇ ਸੰਸਾਰ ਦੇ ਮਹਾਰਾਜ ਜੀ ਕਹਿੰਦੇ ਮੋਹ ਦੇ ਵਿੱਚ ਸੁੱਤੇ ਪਏ ਹਨ, ਉਹਦੇ ਵਿੱਚ ਹੀ ਨੱਚਦੇ ਟੱਪਦੇ ਹਨ ਮਾਇਆ ਦੇ ਮੋਹ ਦੇ ਪਿੱਛੇ। ਅਵਰੋ ਮਹਾਰਾਜ ਜੀ ਕਹਿੰਦੇ ਗਾਵੇ, ਸਕਤੀ ਘਰ ਜਗਤ ਸੁੱਤਾ ਨਾਚੇ ਟਾਪੇ ਅਵਰੋ ਗਾਵੇ। ਮਹਾਰਾਜ ਜੀ ਕਹਿੰਦੇ ਨੱਚਦਾ ਟੱਪਦਾ ਮਨੁੱਖ ਗਾਉਂਦਾ ਹੈ, ਖੁਸ਼ੀਆਂ ਮਨਾਉਂਦਾ ਹੈ, ਤੇ ਉਹ ਖੁਸ਼ੀਆਂ ਕੀ 2-4 ਮਿੰਟ ਦੀਆਂ, 2 ਘੰਟਿਆਂ ਦੀਆਂ ਖਤਮ ਹੋ ਜਾਂਦੀਆਂ। ਮਨਮੁਖ ਭਗਤ ਨਾ ਹੋਈ। ਮਹਾਰਾਜ ਜੀ ਕਹਿੰਦੇ ਉਹ ਮਾਲਕ ਨੂੰ ਛੱਡ ਕੇ, ਉਹਦੀ ਭਗਤੀ ਛੱਡ ਕੇ ਮਨਮੁਖ ਮੌਤ ਨੂੰ ਭੁਲਾ ਕੇ ਮਹਾਰਾਜ ਜੀ ਕਹਿੰਦੇ ਤੁਰਿਆ ਫਿਰਦਾ, ਨੱਚਦਾ ਟੱਪਦਾ। ਜਿਵੇਂ ਇੱਕ ਮਹਾਰਾਜ ਜੀ ਕਹਿੰਦੇ ਤਮਾਸ਼ਗੀਰ ਤਮਾਸ਼ਾ ਦਿਖਾਉਂਦਾ ਨਾ, ਤਾਂ ਉਹ ਬਾਂਦਰ ਨੂੰ ਕਦੀ ਕਿੱਧਰ ਟਪਾਉਂਦਾ, ਨਚਾਉਂਦਾ। ਇਸੇ ਤਰ੍ਹਾਂ ਮਨ ਤਮਾਸ਼ਗੀਰ ਹੈ, ਸਾਡੇ ਸਰੀਰ ਨੂੰ ਨਚਾਈ ਫਿਰਦਾ। ਅਸੀਂ ਨੱਚਦੇ ਫਿਰਦੇ ਹਾਂ, ਟੱਪਦੇ ਫਿਰਦੇ ਹਾਂ, ਖੁਸ਼ੀਆਂ ਮਨਾਉਂਦੇ ਹਾਂ। ਮਹਾਰਾਜ ਜੀ ਕਹਿੰਦੇ ਪਰ ਸਾਨੂੰ ਮੌਤ ਚੇਤੇ ਹੀ ਨਹੀਂ ਕਿ ਉਮਰਾਂ ਬੀਤਦੀ ਜਾਂਦੀ ਹੈ, ਜ਼ਿੰਦਗੀ ਲੰਘਦੀ ਜਾਂਦੀ ਹੈ, ਸਾਲ ਬੀਤਦੇ ਜਾਂਦੇ ਹਨ, ਮੌਤ ਨੇੜੇ ਆ ਰਹੀ ਹੈ। ਮਹਾਰਾਜ ਜੀ ਕਹਿੰਦੇ ਸਭ ਕੁਝ ਭੁੱਲ ਜਾਂਦੇ ਹਾਂ। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਸੁਰ ਨਰ ਬਿਰਤ ਪਖ ਕਰਮੀ ਨਾਚੈ ਮੁਨ ਜਨ ਗਿਆਨ ਵਿਚਾਰੀ। ਮਹਾਰਾਜ ਜੀ ਕਹਿੰਦੇ ਪਰ ਨੱਚਦੇ ਸਾਰੇ ਜੀਵ ਹਨ, ਦੇਵਤੇ ਨੱਚ ਰਹੇ ਹਨ ਉਹਦੇ ਗੁਣ ਗਾ ਕੇ। ਸੂਰ ਅਤੇ ਨਾਰ ਮਨੁੱਖਾਂ ਨੂੰ ਕਹਿੰਦੇ ਹਨ, ਸੁਰ ਦੇਵਤੇ ਨਰ ਮਨੁੱਖ ਬਿਰਤ ਪਖ ਕਰਮੀ। ਮਹਾਰਾਜ ਜੀ ਕਹਿੰਦੇ ਉਹ ਪੱਖ ਵਿੱਚ ਨੱਚਦੇ ਹਨ। ਮਨ ਜਨ ਗਿਆਨ ਵਿਚਾਰੀ, ਮਨ ਕਹਿੰਦੇ ਮੁਨ ਜਨ, ਜਿਹੜੇ ਮੁਨੀ ਜਨ ਹਨ, ਜਿਹੜੇ ਜੋਗੀ ਲੋਕ ਹਨ, ਮੌਨ ਧਾਰਨ ਕਰਨ ਵਾਲੇ, ਉਹ ਵੀ ਉਹਦੇ ਵਿੱਚ ਜੁੜ ਕੇ ਨੱਚਦੇ ਹਨ। ਮਹਾਰਾਜ ਜੀ ਕਹਿੰਦੇ ਅਲੱਗ-ਅਲੱਗ ਨੱਚਣਾ ਹੈ। ਇੱਕ ਹੈ ਸੰਸਾਰੀ ਨੱਚਣਾ, ਇੱਕ ਹੈ ਮਹਾਰਾਜ ਜੀ ਕਹਿੰਦੇ ਉਹਦੇ ਹੁਕਮ ਵਿੱਚ ਨੱਚਣਾ। ਕੋਈ ਕਿਸ ਤਰ੍ਹਾਂ ਕਿਸ ਵਿਧੀ ਨਾਲ ਨੱਚ ਰਿਹਾ, ਕੋਈ ਕਿਸ ਵਿਧੀ ਨਾਲ। ਮਹਾਰਾਜ ਜੀ ਕਹਿੰਦੇ ਨਾਚੇ ਮੁਨ ਜਨ ਗਿਆਨ ਵਿਚਾਰੀ, ਉਹ ਗਿਆਨ ਦੀ ਵਿਚਾਰ ਵਿੱਚ ਨੱਚਦੇ ਹਨ। ਗਿਆਨਵਾਨ ਲੋਕ ਜਨ, ਮੁਨੀ ਜਨ ਜਿਹੜਾ ਮੌਨ ਧਾਰਨ ਕਰਕੇ ਉਹਦੇ ਚੁੱਪ ਕਰਕੇ ਉਹਦੀ ਭਗਤੀ ਕਰਦੇ ਹਨ, ਉਹਦੇ ਵਿੱਚ ਨੱਚਦੇ ਹਨ। ਗਿਆਨਵਾਨ ਲੋਕ ਗਿਆਨ ਵਰਤਾ ਕੇ, ਵਿਚਾਰ ਕਰਕੇ, ਕਥਾ ਕਰਕੇ, ਸਿਮਰਨ ਕਰਕੇ ਨੱਚਦੇ ਹਨ। ਸਿੱਧ ਸਾਧਕ ਲਿਵ ਲਾਗੀ ਨਾਚੈ, ਜਿਨ ਗੁਰਮੁਖ ਬੁੱਧ ਵਿਚਾਰੀ। ਮਹਾਰਾਜ ਜੀ ਕਹਿੰਦੇ ਸਿੱਧੀਆਂ ਵਾਲੇ ਸਿੱਧ ਲੋਕ ਸਿੱਧੀਆਂ ਵਿੱਚ ਨੱਚਦੇ ਹਨ, ਉਹਦੇ ਵਿੱਚ ਲਿਵ ਜੋੜ ਕੇ ਉਹ ਨੱਚਦੇ ਹਨ। ਮਹਾਰਾਜ ਜੀ ਕਹਿੰਦੇ ਜਿਨ ਗੁਰਮੁਖ ਬੁੱਧ ਵਿਚਾਰੀ। ਮਹਾਰਾਜ ਜੀ ਕਹਿੰਦੇ ਜਿਹਨੂੰ ਗੁਰਮੁਖਾਂ ਨੂੰ ਬੁੱਧੀ ਦਿੱਤੀ ਹੈ ਗਿਆਨ ਰੂਪ, ਉਹਦੇ ਬੁੱਧ ਦੇ ਨਾਲ ਉਹ ਗਿਆਨ ਵਰਤਾਨ ਦੇ ਵਿੱਚ ਨੱਚਦੇ ਹਨ। ਖੰਡ ਬ੍ਰਹਮੰਡ ਤ੍ਰੈ ਗੁਣ ਨਾਚੈ, ਜਿਨ ਲਾਗੀ ਹਰ ਲਿਵ ਤੁਮਾਰੀ। ਤੇ ਮਹਾਰਾਜ ਜੀ ਪੰਜਵਾਂ ਪਦ ਆਰੰਭ ਕਰਦੇ ਆ, ਕਹਿੰਦੇ ਕੋਈ ਗਿਆਨ ਬ੍ਰਹਮ ਖੰਡ ਬ੍ਰਹਮੰਡਾਂ ਦੇ ਵਿੱਚ ਲੋਕ ਨੱਚ ਰਹੇ ਹਨ, ਤ੍ਰੈ ਗੁਣ ਨਾਚੇ। ਮਹਾਰਾਜ ਜੀ ਕਹਿੰਦੇ ਭਾਈ ਇਹ ਤ੍ਰੈ ਗੁਣ ਹੀ ਨੱਚ ਰਹੇ ਹਨ, ਖੰਡ ਬ੍ਰਹਮੰਡ ਨੱਚ ਰਹੇ ਹਨ ਉਹਦੇ ਹੁਕਮ ਦੇ ਵਿੱਚ। ਤੇ ਮਹਾਰਾਜ ਜੀ ਕਹਿੰਦੇ ਤ੍ਰੈ ਗੁਣ ਨਾਚੇ, ਜਿਨ ਲਾਗੀ ਹਰ ਲਿਵ ਤੁਮਾਰੀ। ਜਿਨ੍ਹਾਂ ਦੀ ਲਿਵ ਤੁਹਾਡੇ ਵਿੱਚ ਲੱਗੀ ਹਨ, ਉਹ ਸਾਰੇ ਤੁਹਾਡੇ ਹੁਕਮ ਵਿੱਚ ਨੱਚਦੇ ਹਨ। ਜੀ ਜੰਤ ਸਭ ਹੀ ਨਾਚੈ, ਨਾਚੇ ਖਾਣੀ ਚਾਰੀ। ਮਹਾਰਾਜ ਜੀ ਕਹਿੰਦੇ ਜੀਵ ਜੰਤੂ ਸਭ ਨੱਚਦੇ ਹਨ। ਮਹਾਰਾਜ ਜੀ ਕਹਿੰਦੇ ਉਹਦੇ ਹੁਕਮ ਦੇ ਵਿੱਚ ਸਾਰੇ ਨੱਚ ਰਹੇ ਹਨ। ਖਾਣੀ ਚਾਰੀ, ਚਾਰ ਖਾਣੀ, ਅੰਡਜ ਜੇਰਜ ਸੇਤਜ ਉਤਭੁਜ, ਚਾਰ ਖਾਣੀਆਂ ਹਨ। ਚਾਰ ਤਰ੍ਹਾਂ ਦੇ ਜੀਵ ਹਨ। ਅੰਡਜ ਜਿਹੜੇ ਆਂਡਿਆਂ ਤੋਂ ਪੈਦਾ ਹੁੰਦੇ ਹਨ, ਜੇਰਜ ਉਤਭੁਜ, ਚਾਰ ਖਾਣੀਆਂ ਦੇ ਜੀਵ ਮਹਾਰਾਜ ਜੀ ਕਹਿੰਦੇ ਨੱਚ ਰਹੇ ਹਨ। ਜੋ ਤੁਧ ਭਾਵੈ ਸੋਈ ਨਾਚੈ, ਜਿਨ ਗੁਰਮੁਖ ਸ਼ਬਦ ਲਿਵ ਲਾਏ।
ਤੇ ਮਹਾਰਾਜ ਜੀ ਕਹਿੰਦੇ ਜਿਵੇਂ ਤੈਨੂੰ ਭਾਉਂਦਾ ਹੈ ਤਿਵੇਂ ਹੀ ਅਸੀਂ ਨੱਚਦੇ ਹਾਂ। ਜਿਨ ਗੁਰਮੁਖ ਸ਼ਬਦ ਲਿਵ ਲਾਏ, ਮਹਾਰਾਜ ਜੀ ਕਹਿੰਦੇ ਜਿਨ੍ਹਾਂ ਗੁਰਮੁਖਾਂ ਨੇ ਸ਼ਬਦ ਵਿੱਚ ਲਿਵ ਸੁਰਤੀ ਲਾਈ ਹੈ, ਉਹ ਵੀ ਤੇਰੀ ਭਗਤੀ ਵਿੱਚ ਨੱਚਦੇ ਨੇ। ਸੇ ਭਗਤ ਸੇ ਤਤ ਗਿਆਨੀ, ਜਿਨ ਕੋ ਹੁਕਮ ਮਨਾਏ। ਤੇ ਮਹਾਰਾਜ ਜੀ ਕਹਿੰਦੇ ਤਤ ਬੇਤਾ ਤੇਰੇ ਗਿਆਨਵਾਨ ਪੁਰਸ਼ ਭਗਤ ਜਨ, ਉਹ ਵੀ ਹੁਕਮ ਮੰਨਦੇ ਹਨ, ਉਹ ਵੀ ਹੁਕਮ ਵਿੱਚ ਨੱਚਦੇ ਹਨ। ਏਹਾ ਭਗਤ ਸੱਚੇ ਸਿਉ ਲਿਵ ਲਾਗੈ, ਬਿਨ ਸੇਵਾ ਭਗਤ ਨਾ ਹੋਈ। ਸਤਵਾਂ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਕਹਿੰਦੇ ਇਹੀ ਭਗਤੀ ਹੈ, ਅੰਦਰੋਂ ਉਹਦੇ ਹੁਕਮ ਦੇ ਵਿੱਚ, ਭਗਤੀ ਵਿੱਚ, ਸਿਮਰਨ ਵਿੱਚ ਮਨ ਨੂੰ ਅਰਪਣ ਕਰਨਾ, ਇਹ ਨਾਚ ਹੈ ਅਸਲੀ। ਕਹਿੰਦੇ ਬਾਹਰੋਂ ਨੱਚਣਾ ਟੱਪਣਾ ਇਹ ਭਗਤ ਪਰਮਾਤਮਾ ਦੀ ਖੁਸ਼ੀ ਨਹੀਂ ਹੈ ਕਿ ਅਸੀਂ ਭਗਤ ਬਣ ਕੇ ਬਹੁਤਾ ਨੱਚ ਰਹੇ ਹਾਂ। ਦੇਖਦੇ ਹਾਂ ਨਾ ਹੁਣ ਗਲੀਆਂ ਵਿੱਚ ਤੁਰੇ ਫਿਰਦੇ ਨੇ, ਕਈ ਅੱਗੇ ਅੱਗੇ ਨੱਚੀ ਜਾਂਦੇ ਹਨ, ਸਿਰ ਨੰਗੇ ਤੇ ਧੂੜ ਪਾਈ ਜਾਂਦੇ ਨੇ। ਪਿੱਛੇ ਠਾਕਰ ਦੀ ਮੂਰਤੀ ਹੁੰਦੀ ਆ, ਉਹਦੇ ਤੇ ਸਾਰੀ ਧੂੜ ਪਈ ਜਾਂਦੀ ਹੈ ਤੇ ਸਿਰ ਵੀ ਨੰਗੇ, ਤੇ ਜੇਬਾਂ ਦੇ ਵਿੱਚ ਜਰਦਾ ਪਿਆ ਹੁੰਦਾ ਹੈ, ਤਮਾਕੂ ਪਿਆ ਹੁੰਦਾ ਹੈ, ਤੇ ਮੁਖ ਦੇ ਵਿੱਚ ਬੀੜੀਆਂ ਲਾਈਆਂ ਹੁੰਦੀਆਂ ਨੇ। ਉਹ ਕਾਹਦਾ ਨਾਚ ਹੈ? ਠਾਕਰ ਦੀਆਂ ਜੁੱਤੀਆਂ ਪੈਂਦੀਆਂ, ਨਾਚ ਥੋੜਾ ਹੁੰਦਾ। ਮਹਾਰਾਜ ਤੋਂ, ਪਰਮੇਸ਼ਰ ਤੋਂ ਖੁਸ਼ੀ ਥੋੜਾ ਲੈਂਦੇ ਹਨ, ਭਾਵ ਕੀ ਨਾਰਾਜ਼ ਕਰਦੇ ਹਨ ਉਹਨੂੰ। ਇਹ ਨਾਰਾਜ਼ਗੀ ਹੈ ਪ੍ਰਮਾਤਮਾ ਦੀ ਜਿਹੜੀ ਅਸੀਂ ਹਾਸਲ ਕਰ ਲੈਂਦੇ ਹਾਂ, ਪਾਪ ਕਰ ਦਿੰਦੇ ਹਾਂ। ਉਹਦੇ ਚਾਅ ਚਾਅ ਦੇ ਵਿੱਚ ਅਸੀਂ ਪਾਪ ਕਰੀ ਜਾ ਰਹੇ ਹਾਂ, ਮਹਾਰਾਜ ਤੇ ਧੂੜ ਮਿੱਟੀ ਪਾਈ ਜਾ ਰਹੇ ਹਾਂ, ਅੱਗੇ ਅੱਗੇ ਤਮਾਸ਼ਾ ਕਰੀ ਜਾ ਰਹੇ ਹਾਂ। ਇਹ ਮਹਾਰਾਜ ਜੀ ਕਹਿੰਦੇ ਨਿਫਲ ਹੈ। ਦੇਖੋ ਇੱਥੇ ਦੁਨੀਆ ਨੂੰ ਉਪਦੇਸ਼ ਦਿੰਦੇ ਹਨ ਮਹਾਰਾਜ, ਇਹ ਨਹੀਂ ਕਿ ਨਿਰਤਕਾਰੀ ਖੜੇ ਨੇ ਮਹਾਰਾਜ ਜੀ ਉਹਨਾਂ ਨੂੰ ਕਹਿ ਰਹੇ ਨੇ। ਇਹ ਬਹਾਨਾ ਹੁੰਦਾ ਮਹਾਰਾਜ ਜੀ, ਉੱਥੇ ਦੁਨੀਆ ਨੂੰ ਸਾਰੇ ਜਿਹੜੇ ਲੋਕ ਦੇਖ ਰਹੇ ਨੇ ਉਹਨਾਂ ਨੂੰ ਸਾਰਿਆਂ ਨੂੰ ਕਹਿ ਰਹੇ ਨੇ ਸਤਿਗੁਰੂ ਜੀ। ਉੱਥੇ ਉਦੋਂ ਦਾ ਸ਼ਬਦ ਉਚਾਰਨ ਕੀਤਾ, ਸਾਨੂੰ ਉਪਦੇਸ਼ ਦੇ ਰਹੇ ਹਨ ਮਹਾਰਾਜ। ਕਹਿੰਦੇ ਭਗਤ ਸੱਚੇ ਸਿਉ ਲਿਵ ਲਾਗੈ, ਬਿਨ ਸੇਵਾ, ਬਿਨਾਂ ਸੇਵਾ ਤੋਂ ਮਹਾਰਾਜ ਜੀ ਕਹਿੰਦੇ ਭਗਤੀ ਵੀ ਨਹੀਂ ਹੁੰਦੀ। ਮਨ ਨਿਰਮਲ ਕਰਨਾ ਪੈਂਦਾ। ਸੇਵਾਦਾਰ ਘਰ ਦੀ ਸੱਚੇ ਪਾਤਸ਼ਾਹ ਜੀ ਦੀ ਕਰੋ, ਜਿਹਦੇ ਨਾਲ ਸਾਡਾ ਭਾਂਡਾ ਸਾਫ਼ ਹੋ ਜਾਵੇਗਾ, ਉਹਦੇ ਵਿੱਚ ਆਪਣੇ ਆਪ ਜਲ ਪੈ ਜਾਵੇਗਾ, ਅੰਮ੍ਰਿਤ ਪੈ ਜਾਵੇਗਾ, ਨਾਮ ਪੈ ਜਾਵੇਗਾ। ਜਨਮਾਂ ਦਾ ਪਿਆਰਿਓ ਕਾਲਾ ਭਾਂਡਾ ਪਿਆ, ਪਾਪਾਂ ਦਾ ਭਰਿਆ, ਤੇ ਅੱਜ ਰੋਜ਼ ਲਾਉਂਦੇ ਅਸੀਂ ਮੈਲ। ਪਹਿਲੋਂ ਵੀ ਕਾਲਾ ਤੇ ਹੁਣ ਅੱਗੋਂ ਹੋਰ ਕਾਲਾ ਕਰੀ ਜਾ ਰਹੇ ਹਾਂ, ਤੇ ਸਾਫ਼ ਕਰਨਾ ਤਾਂ ਕੋਈ ਢੰਗ ਹੀ ਨਹੀਂ ਸਾਡੇ ਕੋਲ, ਕੋਈ ਯਤਨ ਥੋੜਾ ਕਰਦੇ ਇਹਨੂੰ ਸਾਫ਼ ਕਰਨ ਦਾ। ਸੇਵਾ ਕਹਿ ਦਈਏ ਕੋਈ ਨਹੀਂ ਮੁੜਦਾ। ਹੁਣ 2-3 ਦਿਨ ਸੇਵਾ ਚੱਲੀ ਹੈ, ਬੜੇ ਵਾਜੇ ਦਿੱਤੇ ਤੇ ਕੋਈ ਆਇਆ ਨਹੀਂ। 2-4 ਵੀਰ ਸਨ, 12-1 ਵੱਜ ਗਿਆ ਸਾਨੂੰ ਰਾਤ ਦਾ, ਅੰਮ੍ਰਿਤ ਵੇਲਾ ਹੋ ਗਿਆ ਸੇਵਾ ਕਰਦੇ, ਤੇ ਕੋਈ ਨਹੀਂ ਨਾਲ ਖੜਿਆ। ਜਿੱਥੇ ਔਖੀ ਸੇਵਾ ਉੱਥੇ ਕੋਈ ਨਹੀਂ ਖੜਦਾ, ਤੇ ਆਪਾਂ ਬਿਨ ਮਤਲਬ ਤੋਂ ਸੇਵਾ ਕਰੀ ਜਾਂਦੇ ਆ, ਪੋਚੇ ਮਾਰੀ ਜਾਂਦੇ ਆ, ਝਾੜੂ ਮਾਰੀ ਜਾਂਦੇ ਆ, ਜਿੱਥੇ ਸਾਫ਼ ਹੈ ਉਹਨੂੰ ਘਸਾਈ ਜਾਂਦੇ ਆ, ਬਾਅਦ ਚ ਸੰਗਤਾਂ ਉੱਥੇ ਡਿੱਗੀ ਜਾਂਦੀਆਂ ਨੇ।
ਉਹ ਸੇਵਾ ਨਹੀਂ ਹੁੰਦੀ ਪਿਆਰਿਓ। ਸੇਵਾ, ਜਿੱਥੇ ਸੇਵਾ ਦੀ ਲੋੜ ਹੈ ਉੱਥੇ ਸੇਵਾ ਕਰਿਆ ਕਰੋ। ਗੁਰਦੁਆਰੇ ਛੋਟੇ ਨਹੀਂ ਹੁੰਦੇ ਕਿ ਕਥਾ ਦੀ ਸੇਵਾ, ਪ੍ਰਸ਼ਾਦੇ ਪਕਾਉਣ ਦੀ ਸੇਵਾ ਹੈ, ਝਾੜੂ ਮਾਰਨ ਦੀ ਸੇਵਾ, ਜਾਲੇ ਲਾਹੁਣ ਦੀ ਸੇਵਾ, ਧੋਆ ਧੁਆਈ ਦੀ ਸੇਵਾ ਹੈ, ਬਸਤਰਾਂ ਮਹਾਰਾਜ ਦੇ ਚਾਦਰਾਂ ਨੂੰ ਧੋਣ ਦੀ ਸੇਵਾ, ਜਿਹਦੀ ਲੋੜ ਹੈ ਉਹ ਸੇਵਾ ਕਰੋ। ਐਵੇਂ ਦਿਖਾਵਾ ਛੱਡ ਦਿਓ ਦੁਨੀਆ ਨੂੰ। ਇਹ ਦਿਖਾਵੇ ਦੇ ਨਾਲ ਉਹ ਪਰਮਾਤਮਾ ਦੀ ਖੁਸ਼ੀ ਨਹੀਂ ਲੈ ਸਕਦੀ। ਚਾਰ ਆਦਮੀ ਸਾਡੇ ਤੋਂ 2-4 ਦਿਨ ਲਈ ਖੁਸ਼ ਹੋਣਗੇ, ਫਿਰ ਉਹ ਵੀ ਨਾਰਾਜ਼ ਹੋ ਜਾਣਗੇ। ਜਦੋਂ ਉਹਨਾਂ ਦਾ ਕੰਮ ਕਰਨਾ ਛੱਡ ਦਾਂਗੇ, ਉਹਨਾਂ ਨੇ ਭੱਜ ਜਾਣਾ। ਪਰ ਮਹਾਰਾਜ ਨੂੰ ਹਾਜ਼ਰ ਸਮਝ ਕੇ ਸੇਵਾ ਕਰੀਏ, ਨਾ ਸਮਝੀਏ ਕਿ ਗੁਰੂ ਸਤਿਗੁਰੂ ਜੀ ਨਹੀਂ ਦੇਖਦੇ। ਜਦੋਂ ਸੇਵਾ ਕਰਦੇ ਹਾਂ ਭਾਵੇਂ ਕੋਈ ਨਾ ਹੋਵੇ ਤੇ ਮੇਰਾ ਬਾਪੂ ਦੇਖਦਾ, ਸਤਿਗੁਰੂ ਜੀ ਸਾਨੂੰ ਤੱਕਦੇ ਹਨ, ਦੇਖਦੇ ਹਨ, ਉਹਦੀ ਖੁਸ਼ੀ ਲੈ ਲਾਂਗੇ। ਦੁਨੀਆ ਭਾਵੇਂ ਨਾਰਾਜ਼ ਹੋ ਜਾਵੇ, ਕੋਈ ਨਹੀਂ, ਕੋਈ ਗੱਲ ਨਹੀਂ। ਇਹ ਮਹਾਰਾਜ ਜੀ ਖੁਸ਼ ਹੋਣੇ ਚਾਹੀਦੇ ਹਨ, ਉਹਦੀ ਖੁਸ਼ੀ ਲੈ ਲਈ ਤਾਂ ਸਮਝੋ ਕਿ ਸਾਡਾ ਜਨਮ ਸਫਲ ਹੋ ਗਿਆ, ਮਨੁੱਖਾ ਜੀਵਨ ਸਫਲ ਹੋ ਗਿਆ। ਇਹ ਦਿਖਾਵੇ ਦਾ ਸਭ ਕੁਝ ਤਿਆਗ ਦਿਓ, ਬਣਾਉਟੀਪਨ ਛੱਡ ਦਿਓ। ਦਿਲ ਦੇ ਨਾਲ ਜੋ ਕਰਨਾ ਦਿਲ ਦੇ ਨਾਲ ਕੀਤਾ ਜਾਵੇ, ਚਾਅ ਦੇ ਨਾਲ ਕੀਤਾ ਜਾਵੇ। ਪੁਰਾਤਨ ਸਮਿਆਂ 'ਚ ਲੋਕ ਚਾਅ ਨਾਲ ਕਰਦੇ ਸੀ, ਦਿਲ ਨਾਲ ਸੇਵਾ ਕਰਦੇ ਸੀ। ਉਦੋਂ ਦਿਖਾਵਾ ਨਹੀਂ ਸੀ, ਕੋਈ ਵੀਡੀਓ ਨਹੀਂ ਸੀ, ਕੋਈ ਕੁਝ ਨਹੀਂ ਸੀ, ਕੁਝ ਹੈ ਸੀ ਉਦੋਂ। ਲੋਕ ਇਮਾਨਦਾਰੀ ਦਾ ਕੰਮ ਕਰਦੇ ਸੀ, ਇਮਾਨਦਾਰੀ ਨਾਲ ਸੇਵਾ ਕਰਨੀ, ਚਾਅ ਦੇ ਨਾਲ ਪਾਠ ਕਰਨਾ। ਹੁਣ ਸਭ ਕੁਝ ਦਿਖਾਵਾ ਹੋ ਗਿਆ। ਉਦੋਂ ਤੋਂ ਡਬਲ ਕਰਦੇ ਹੁਣ ਭਾਵੇਂ ਅਸੀਂ, ਪਰ ਸਭ ਕੁਝ ਦਿਖਾਵੇ ਦੇ ਮੁਤਾਬਕ ਅਸੀਂ ਕਰਦੇ ਕਿ ਸਾਨੂੰ ਕੋਈ ਦੇਖ ਲੈਣ ਚਾਰ ਭਾਈ ਜਾਂ ਜਾ ਕੰਮ ਕੀਤਾ, ਆਪਣੇ ਆਪ ਅਸੀਂ ਸੁਣਾਉਂਦੇ ਹਾਂ। ਤੇ ਮਹਾਰਾਜ ਜੀ ਗੁਰੂ ਅਮਰਦਾਸ ਜੀ ਕਹਿੰਦੇ ਭਾਈ ਅੰਦਰੋਂ ਭਾਂਡਾ ਸਾਫ਼ ਕਰੋ, ਅੰਦਰੋਂ ਸੇਵਾ ਕਰੋ। ਮਹਾਰਾਜ ਜੀ ਕਹਿੰਦੇ ਉਹਦੀ ਭਗਤੀ, ਇਹਾ ਭਗਤੀ ਸੱਚੇ ਸਿਉ ਲਿਵ ਲਾਗੈ, ਬਿਨ ਸੇਵਾ ਭਗਤ ਨਾ ਹੋਈ। ਮਹਾਰਾਜ ਜੀ ਕਹਿੰਦੇ ਸੇਵਾ ਤੋਂ ਬਿਨਾਂ ਭਗਤੀ ਦੀ ਦਾਤ ਨਹੀਂ ਮਿਲ ਸਕਦੀ। ਜੀਵਤ ਮਰੈ ਤਾਂ ਸ਼ਬਦ ਵਿਚਾਰੈ, ਤਾਂ ਸੱਚ ਪਾਵੇ ਕੋਈ। ਮਹਾਰਾਜ ਜੀ ਕਹਿੰਦੇ ਜਿਉਂਦੇ ਜੀ ਮਰਨਾ ਸਿੱਖੋ। ਮਰਨਾ ਸਰੀਰ ਦਾ ਮਰਨਾ ਤਾਂ ਅਲੱਗ ਗੱਲ ਹੈ। ਜੀਵਤ ਮਰੇ ਕਿ ਜਿੰਦੇ ਜੀ ਤੁਸੀਂ ਆ ਮਨ ਨੂੰ ਮਾਰ ਲਵੋ, ਕਹਿੰਦੇ ਉਹ ਮਨ ਨੱਚਣਾ ਹੈ। ਜੀਵਤ ਮਰੇ ਤਾਂ ਸ਼ਬਦ ਵਿਚਾਰੈ, ਤਾਂ ਸੱਚ ਪਾਵੇ ਕੋਈ। ਜੇ ਜਿੰਦੇ ਜੀ ਮਨ ਨੂੰ ਟਿਕਾ ਲਵੋਗੇ, ਮਾਰ ਲਵੋਗੇ, ਮਹਾਰਾਜ ਜੀ ਕਹਿੰਦੇ ਫਿਰ ਸ਼ਬਦ ਦੇ ਵਿੱਚ ਖੁੱਭ ਜਾਓਗੇ, ਸ਼ਬਦ ਦੀ ਵਿਚਾਰ ਕਰਨਾ ਸ਼ੁਰੂ ਕਰ ਦਵੋਗੇ, ਸ਼ਬਦ ਨੂੰ ਸਮਝਣਾ ਸ਼ੁਰੂ ਕਰ ਦਵੋਗੇ, ਤਾਂ ਸੱਚ ਪਾਵੇ ਕੋਈ। ਮਹਾਰਾਜ ਜੀ ਕਹਿੰਦੇ ਤਾਂ ਕੋਈ ਵਿਰਲਾ ਸੱਚ ਨੂੰ ਪਛਾਣਦਾ ਹੈ। ਮਾਇਆ ਕੇ ਅਰਥ ਸਭ ਲੋਕ ਨਾਚੈ, ਕੋ ਵਿਰਲਾ ਤਤ ਵਿਚਾਰੀ। ਦੇਖੋ ਅਗਲਾ ਪਦ ਅੱਠਵਾਂ ਮਹਾਰਾਜ ਸ਼ੁਰੂ ਕਰਦੇ ਹਨ। ਕਹਿੰਦੇ ਮਾਇਆ ਦੇ ਪਿੱਛੇ ਤਾਂ ਭਾਈ ਸਾਰੇ ਨੱਚਦੇ ਹਨ, ਅਸੀਂ ਨੱਚਦੇ ਹੀ ਆ ਨਾ, ਚਾਰ ਟੱਕੇ ਮਿਲ ਜਾਣ, ਮਾਇਆ ਮਿਲ ਜਾਵੇ। ਮਾਇਆ ਤੋਂ ਬਿਨਾਂ ਹੀ ਅਸੀਂ ਮਾਇਆ ਦੇ ਯਤਨ ਦੇ ਵਿੱਚ ਹੀ ਨੱਚਦੇ ਰਹਿੰਦੇ ਹਾਂ ਕਿ ਸਾਨੂੰ ਪ੍ਰਾਪਤੀ ਹੋ ਜਾਵੇ। ਮਾਇਆ ਕੇ ਅਰਥ ਸਭ ਲੋਕ ਨਾਚੈ। ਮਹਾਰਾਜ ਜੀ ਕਹਿੰਦੇ ਕੋਈ ਵਿਰਲਾ ਤੱਤ ਵੇਦਾ ਹੈ ਜਿਹੜਾ ਕਿ ਉਹਦੇ ਹੁਕਮ ਵਿੱਚ ਨੱਚਦਾ ਹੈ। ਗੁਰ ਪ੍ਰਸਾਦੀ ਸੋਈ ਜਨ ਪਾਏ, ਜਿਨ ਕੋ ਕਿਰਪਾ ਤੁਮਾਰੀ। ਮਹਾਰਾਜ ਜੀ ਕਹਿੰਦੇ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੇ ਨਾਲ ਸੋਈ ਜਨ ਪਾਏ। ਮਹਾਰਾਜ ਜੀ ਕਹਿੰਦੇ ਕੋਈ ਜਨ, ਕੋਈ ਵਿਰਲਾ ਜਨ ਬਣ ਕੇ ਜੋ ਉਹਦੀ ਕਿਰਪਾ ਲੈ ਲੈਂਦਾ ਹੈ। ਜਿਨ ਕੋ ਕਿਰਪਾ ਤੁਮਾਰੀ। ਪਹਿਲਾ ਸ਼ਬਦ ਕਿਰਪਾ ਹੈ, ਦੂਜਾ ਕਿਰਪਾ ਹੈ ਜਿਹੜਾ ਪੱਪੇ ਦੇ ਪਹਿਲੋਂ ਵੀ ਆਪਾਂ ਨੂੰ ਦੱਸਿਆ ਗਿਆ। ਬਹੁਤਾ ਕਿਰਪਾ ਹੁੰਦਾ ਗੁਰਬਾਣੀ ਦੇ ਵਿੱਚ, ਕੱਕੇ ਦੇ ਪੈਰ 'ਚ ਰਾਰਾ ਹੁੰਦਾ, ਜਿਹੜੀ ਸਿਹਾਰੀ ਉਹ ਕੱਕੇ ਦੇ ਪੈਰ 'ਚ ਲੱਗਦੀ ਹੈ ਰਾਰੇ। ਕਿਰਪਾ ਕਹਿਣਾ ਇਹਨੂੰ, ਸ਼ਬਦ ਨੂੰ ਤੇਜ਼ੀ ਨਾਲ ਬਣਾਉਣਾ, ਪਰ ਅਸੀਂ ਕਿਰਪਾ ਹੀ ਕਹਿੰਦੇ ਹਾਂ ਬਹੁਤਾ। ਧਿਆਨ ਦੇ ਨਾਲ ਇਸ ਚੇਤ ਹੋ ਕੇ ਪੜ੍ਹਨਾ। ਤੇ ਜਿੱਥੇ ਕੱਕਾ ਰਾਰਾ ਪੱਪਾ ਹੁੰਦਾ ਕੱਕੇ ਨੂੰ ਸਿਹਾਰੀ, ਉੱਥੇ ਕਿਰਪਾ ਹੁੰਦਾ, ਉਹ ਪੋਲਾ ਪੜ੍ਹਨਾ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਕਿਰਪਾ ਜਿਨ੍ਹਾਂ ਤੇ ਉਹਦੀ ਕਿਰਪਾ ਹੋ ਜਾਂਦੀ ਹੈ। ਇੱਕ ਦਮ ਸਾਚਾ ਵਿਸਰੈ ਸਾ ਵੇਲਾ ਬਿਰਥਾ ਜਾਏ। ਮਹਾਰਾਜ ਜੀ ਕਹਿੰਦੇ ਇੱਕ ਦਮ, ਇੱਕ ਸਾਹ ਵੀ ਤੁਹਾਡਾ ਖਾਲੀ ਨਾ ਜਾਏ। ਉਹ ਸੱਚੇ ਨੂੰ ਵਿਸਾਰੀਏ ਨਾ ਇੱਕ ਸਾਹ ਵੀ। ਮਹਾਰਾਜ ਜੀ ਕਹਿੰਦੇ ਜੋ ਉਹਦੀ, ਮਹਾਰਾਜ ਜੀ ਕਹਿੰਦੇ ਉਹਨੂੰ ਵਿਸਾਰ ਕੇ ਲੰਘਾਤਾ, ਉਹ ਦਮ ਬਿਰਥਾ ਚਲਾ ਗਿਆ, ਸਾਹ ਵੇਲਾ ਬਿਰਥਾ ਜਾਏ। ਵੇਲਾ ਤੋਂ ਭਾਵ ਉਹ ਸਮਾਂ, ਜਿੰਨੇ ਦਮ ਸਾਡੇ ਸਾਹ ਵਿਰਥੇ ਜਾਂਦੇ ਨੇ ਉਹਨੂੰ ਉਹਦੀ ਯਾਦ ਤੋਂ ਬਿਨਾਂ, ਮਹਾਰਾਜ ਜੀ ਕਹਿੰਦੇ ਉਹ ਬਿਰਥੇ ਹਨ ਸਭ, ਉਹ ਲੇਖੇ 'ਚ ਨਹੀਂ ਹਨ। ਸਾਹੇ ਸਾਹੇ ਨੂੰ ਸਾਹੇ ਸਾਹੇ ਆਪਾਂ ਬੋਲਦੇ ਹਾਂ, ਪਰ ਗਿਆਨੀ ਸਾਹਿਬ ਸਿੰਘ ਜੀ, ਪ੍ਰੋਫੈਸਰ ਸਾਹਿਬ ਸਿੰਘ ਜੀ ਕਹਿੰਦੇ ਸਿਹਾਰੀ ਜਿਹੜੀ ਹੈ ਉਹ ਵਰਤੋਂ ਵਾਸਤੇ ਹੈ, ਅਰਥਾਂ ਵਾਸਤੇ। ਜਿੱਥੇ ਸਿਹਾਰੀ ਯੂਜ ਕੀਤੀ ਹੈ ਨਾ ਐਂਡ ਵਾਲੇ ਅਕਸ਼ਰ ਤੇ, ਉਹ ਅਰਥ ਵਾਸਤੇ ਹੈ। ਸਾਹਾ ਸਾਹਾ ਬੋਲਣਾ ਤਕਰੀਬਨ ਇਹਨੂੰ ਆਪਾਂ ਸਾਹਾ ਸਾਹਾ ਬੋਲਦੇ ਹਾਂ ਹਰ ਜਗ੍ਹਾ ਤੇ, ਸਾਹਾ ਸਾਹਾ ਕਹਿੰਦੇ ਆ, ਮੂੰਹ ਚੜਿਆ ਹੋਇਆ ਹਰ ਇੱਕ ਦੇ, ਪਰ ਸਾਹੇ ਸਾਹੇ ਹੈ ਇਹ ਲਫ਼ਜ਼ ਜਿਹੜਾ। ਸਿਹਾਰੀ ਜਿਹੜੀ ਉਹ ਅਰਥ ਵਾਸਤੇ ਲਾਈ ਹੋਈ ਹੈ। ਮਹਾਰਾਜ ਜੀ ਕਹਿੰਦੇ ਸਾਹਾ ਸਾਹ ਸਦਾ ਸੰਭਾਲੀਐ, ਆਪੇ ਬਖਸ਼ੇ ਕਰੇ ਰਜਾਏ। ਮਹਾਰਾਜ ਜੀ ਕਹਿੰਦੇ ਉਹ ਆਪ ਹੀ ਬਖਸ਼ਿਸ਼ ਕਰਦਾ। ਜਿਹੜਾ ਮਨੁੱਖ ਇੱਕ ਇੱਕ ਸਾਹ ਦੇ ਸਦਾ ਸੰਭਾਲਦਾ ਨਾ, ਉਹਨੂੰ ਇੱਕ ਇੱਕ ਸਾਹ ਦੇ ਨਾਲ ਚੇਤੇ ਰੱਖਦਾ ਤੇ ਆਪ ਹੀ ਬਖਸ਼ਿਸ਼ ਕਰਦਾ। ਉਹ ਸਮਾਂ ਆਉਣ ਤੇ ਆਪ ਹੀ ਦਾਤ ਬਖਸ਼ ਦਿੰਦਾ। ਉਹਦੀ ਰਜ਼ਾ ਦੇ ਵਿੱਚ ਰਹਿਣਾ ਸਿੱਖੀਏ। ਸੇਈ ਨਾਚੇ ਜੋ ਤੁਧ ਭਾਵੈ, ਸੇ ਗੁਰਮੁਖ ਸ਼ਬਦ ਵਿਚਾਰੀ। ਇਹ ਅਖੀਰਲੀਆਂ ਤੁਕਾਂ, ਅਖੀਰਲਾ ਪਦ ਦਸਵਾਂ। ਮਹਾਰਾਜ ਜੀ ਕਹਿੰਦੇ ਸੇਈ ਨਾਚੇ ਜੋ ਤੁਧ ਭਾਵੇ। ਅਸਲੀ ਨੱਚਣਾ ਮਹਾਰਾਜ ਜੀ ਕਹਿੰਦੇ ਭਾਈ ਰਾਸ ਕਾਰੀਓ ਇਹ ਹੈ ਜੋ ਉਹਦਾ ਹੁਕਮ ਹੈ, ਉਹਦੇ ਭਾਅ ਦੇ ਵਿੱਚ, ਹੁਕਮ ਵਿੱਚ ਨੱਚਣਾ। ਸੇਈ ਨਾਚੇ ਜੋ ਤੁਧ ਭਾਵੈ, ਇਹ ਗੁਰਮੁਖ ਸ਼ਬਦ ਵਿਚਾਰੀ। ਜਿਹੜੇ ਗੁਰਮੁਖ ਗੁਰੂ ਦੀ ਮੱਤ ਅਨੁਸਾਰ ਸ਼ਬਦ ਦੀ ਵਿਚਾਰ ਕਰ ਲੈਣੀ, ਸ਼ਬਦ ਨੂੰ ਪੜ੍ਹ ਲੈਣਾ, ਸੁਣ ਲੈਣਾ, ਇਹੀ ਸਾਡੇ ਵਾਸਤੇ ਨੱਚਣਾ ਹੈ। ਪਾਤਸ਼ਾਹ ਜੀ ਕਹਿੰਦੇ ਇਹ ਨੱਚਣਾ ਗੁਰਮੁਖਾਂ ਦਾ। ਕਹੋ ਨਾਨਕ ਸੇ ਸਹਿਜ ਸੁਖ ਪਾਵੈ, ਜਿਨ ਕੋ ਨਦਰ ਤੁਮਾਰੀ। ਮਹਾਰਾਜ ਜੀ ਕਹਿੰਦੇ ਕਹੋ ਨਾਨਕ ਸੇ ਸਹਿਜ ਸੁਖ ਪਾਵੈ।
ਮਹਾਰਾਜ ਜੀ ਬੇਨਤੀ ਕਰਦੇ ਨੇ, ਮਹਾਰਾਜ ਜੀ ਕਹਿੰਦੇ ਨਾਨਕ ਕਹਿਣਾ ਕਰਦਾ ਹੈ ਸੇ ਸਹਿਜ ਸਹਿਜ ਅਵਸਥਾ ਵਿੱਚ ਮਹਾਰਾਜ ਜੀ ਕਹਿੰਦੇ ਜਿਹੜਾ ਸੁੱਖ ਹੈ ਨਾ, ਉਹ ਸੁੱਖ ਖਤਮ ਨਹੀਂ ਹੁੰਦਾ। ਜਿਨ ਉਪਾਰੋ ਜਿਹਦੇ ਤੇ ਨਦਰ ਹੋਵੇ, ਜਿਨ ਕੋ ਨਦਰ ਤੁਮਾਰੀ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਤੇ ਤੁਸੀਂ ਕਿਰਪਾ ਕਰ ਦਿੰਦੇ ਹੋ, ਨਦਰ ਕਰ ਦਿੰਦੇ ਹੋ, ਤੁਹਾਡੀ ਨਦਰ ਹੋ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਉਹ ਸਹਿਜ ਸੁੱਖ ਨੂੰ ਪ੍ਰਾਪਤ ਕਰ ਲੈਂਦੇ ਹਨ। ਇੱਥੇ ਸ਼ਬਦ ਦੀ ਸਮਾਪਤੀ ਹੁੰਦੀ ਹੈ। ਮਹਾਰਾਜ ਜੀ ਮਿਹਰ ਕਰਨ ਭਾਈ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ। ਇਹ ਸਾਨੂੰ ਦੁਨੀਆ ਨੂੰ ਸਿੱਖਿਆ ਦਿੰਦੇ ਨੇ ਮਹਾਰਾਜ, ਇਹ ਨਹੀਂ ਕਿ ਨਿਰਤਕਾਰੀਆਂ ਨੂੰ ਕਹਿ ਰਹੇ ਹਨ, ਦੁਨੀਆ ਨੂੰ ਉਪਦੇਸ਼ ਦਿੰਦੇ ਨੇ ਭਾਈ ਉਹਦਾ ਹੁਕਮ ਮੰਨੋ, ਹੁਕਮ ਦੇ ਵਿੱਚ ਰਹੋ, ਉਹਨੂੰ ਸਦਾ ਹੀ ਚੇਤੇ ਰੱਖੋ। ਇਹੀ ਸਾਡੀ ਮਹਾਰਾਜ ਵਾਸਤੇ ਖੁਸ਼ੀ ਹੈ। ਮਹਾਰਾਜ ਦੀ ਖੁਸ਼ੀ ਸਾਨੂੰ ਅਸਾਂ ਲੈਣੀ ਹੈ ਤਾਂ ਉਹਨੂੰ ਚੇਤੇ ਰੱਖੋ, ਉਹਦੀ ਬੰਦਗੀ ਕਰੋ, ਭਜਨ ਕਰੋ, ਸੇਵਾ ਕਰੋ, ਸਿਮਰਨ ਕਰੋ, ਤਾਂ ਹੀ ਉਹਨੂੰ ਖੁਸ਼ ਕਰ ਸਕਦੇ ਹਾਂ। ਆਓ ਭਾਈ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰਦੇ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।